ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਫਿਰ ਸਿੱਖਦੇ ਹਾਂ ਮੁਹਾਰਨੀ। ਮੁਹਾਰਨੀ ਦੀਆਂ 12 ਧੁਨੀਆਂ ਹੁੰਦੀਆਂ ਹਨ, ਸਵਰ ਧੁਨੀਆਂ, ਜਿਸ ਦੇ ਵਿੱਚ 10 ਲਗਾ ਹੁੰਦੀਆਂ ਨੇ ਤੇ 2 ਲਗਾ ਅੱਖਰ ਵਰਤੇ ਜਾਂਦੇ ਨੇ। ਜਿਵੇਂ ਅਸੀਂ ਦੇਖਦੇ ਹਾਂ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ, ਕਨੌੜਾ। ਇਹ 10 ਹਨ ਸਾਡੀਆਂ ਲਗਾ ਮਾਤਰਾਵਾਂ। ਟਿੱਪੀ ਔਰ ਬਿੰਦੀ, ਕੰਨੇ ਦੇ ਉੱਪਰ ਬਿੰਦੀ ਪਈ ਹੋਈ ਹੈ, ਇਹ ਨੇ ਸਾਡੇ ਦੋ ਲਗਾ ਅੱਖਰ ਜਿਹੜੇ ਕਿ ਮੁਹਾਰਨੀ ਦੇ ਵਿੱਚ ਵਰਤੇ ਜਾਂਦੇ ਹਨ। ਠੀਕ ਹੈ ਜੀ, ਮੁਹਾਰਨੀ ਦੇ ਵਿੱਚ ਸਵਰ ਧੁਨੀਆਂ ਦੀ ਗਿਣਤੀ 12 ਹੁੰਦੀ ਹੈ, ਲਗਾ ਅੱਖਰ ਟਿੱਪੀ ਅਤੇ ਬਿੰਦੀ ਨੂੰ ਲਾ ਕੇ। ਤਾਂ ਹੁਣ ਅਸੀਂ ਆਪਣੀ ਮੁਹਾਰਨੀ ਜਿਹੜੀ ਆ ਚੱਚੇ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਜਿਹੜੀ ਆੜੇ ਤੋਂ ਘੱਗੇ ਤੱਕ ਅਸੀਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ। ਜੇ ਤੁਹਾਨੂੰ ਨਹੀਂ ਹੋ ਰਿਹਾ ਕਲੀਅਰ ਤਾਂ ਤੁਸੀਂ ਉਸ ਵੀਡੀਓ ਨੂੰ ਪਹਿਲਾਂ ਜਾ ਕੇ ਦੇਖ ਸਕਦੇ ਹੋ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਇੱਕ ਚੀਜ਼ ਬੜਾ ਹੀ ਸਾਫ਼ ਕਰ ਦਈਏ ਕਿ ਜਿੰਨਾ ਚਿਰ ਸਾਨੂੰ ਮੁਹਾਰਨੀ ਦਾ ਉਚਾਰਨ ਨਹੀਂ ਆਵੇਗਾ ਸਹੀ ਤਰੀਕੇ ਦੇ ਨਾਲ ਜਾਂ ਲਗਾ ਦੇ ਨਾਲ ਲੱਗ ਕੇ ਉਸ ਵਿਅੰਜਨ ਦੀ ਜਾਂ ਅੱਖਰ ਦੀ ਕੀ ਆਵਾਜ਼ ਨਿਕਲਦੀ ਹੈ, ਜਿੰਨਾ ਚਿਰ ਸਾਡਾ ਉਹ ਉਚਾਰਨ ਸਹੀ ਨਹੀਂ ਹੋਵੇਗਾ ਤਾਂ ਅਸੀਂ ਜਿਹੜਾ ਸਹੀ ਤਰੀਕੇ ਦੇ ਪਾਠਕ ਨਹੀਂ ਬਣ ਸਕਦੇ ਜਾਂ ਸਾਨੂੰ ਪੰਜਾਬੀ ਪੜ੍ਹਨੀ ਜਾਂ ਲਿਖਣੀ ਨਹੀਂ ਆ ਸਕਦੀ। ਚਲੋ ਜੀ, ਸ਼ੁਰੂ ਕਰਦੇ ਹਾਂ। ਮੁਕਤਾ ਚ, ਕੰਨਾ ਚਾ, ਸਿਹਾਰੀ ਚੀ, ਬਿਹਾਰੀ ਚੀ, ਔਂਕੜ ਚੂ, ਦੁਲੈਂਕੜ ਚੂ, ਲਾਵਾਂ ਚੇ, ਦੁਲਾਵਾਂ ਚੈ, ਹੋੜਾ ਚੋ, ਕਨੌੜਾ ਚੌ, ਟਿੱਪੀ ਚੰਗ, ਕੰਨਾ ਬਿੰਦੀ ਚਾਂ। ਮੁਕਤਾ ਛ, ਕੰਨਾ ਛਾ, ਸਿਹਾਰੀ ਛੀ, ਬਿਹਾਰੀ ਛੀ, ਔਂਕੜ ਛੂ, ਦੁਲੈਂਕੜ ਛੂ, ਲਾਵਾਂ ਛੇ, ਦੁਲਾਵਾਂ ਛੈ, ਹੋੜਾ ਛੋ, ਕਨੌੜਾ ਛੌ, ਟਿੱਪੀ ਸੰਗ, ਕੰਨਾ ਬਿੰਦੀ ਛਾਂ।
ਮੁਕਤਾ ਜ, ਕੰਨਾ ਜਾ, ਸਿਹਾਰੀ ਜੀ, ਬਿਹਾਰੀ ਜੀ, ਔਂਕੜ ਜੂ, ਦੁਲੈਂਕੜ ਜੂ, ਲਾਵਾਂ ਜੇ, ਦੁਲਾਵਾਂ ਜੈ, ਹੋੜਾ ਜੋ, ਕਨੌੜਾ ਜੌਂ, ਟਿੱਪੀ ਜੰਗ, ਕੰਨਾ ਬਿੰਦੀ ਜਾਂ। ਮੁਕਤਾ ਝ, ਕੰਨਾ ਝਾ, ਸਿਹਾਰੀ ਚੀ, ਬਿਹਾਰੀ ਝੀ, ਔਂਕੜ ਝੂ, ਦੁਲੈਂਕੜ ਝੂ, ਲਾਵਾਂ ਚੇ, ਦੁਲਾਵਾਂ ਝੈ, ਹੋੜਾ ਝੋ, ਕਨੌੜਾ ਝੌਂ, ਟਿੱਪੀ ਝੰਗ, ਕੰਨਾ ਬਿੰਦੀ ਝਾਂ। ਤੁਸੀਂ ਇਹਨਾਂ ਅੱਖਰਾਂ ਦਾ ਉਚਾਰਨ ਜਿਹੜਾ ਕਰਨਾ, ਦੁਬਾਰਾ ਦੁਬਾਰਾ ਦੁਹਰਾਈ ਕਰਨੀ ਹੈ। ਜਦੋਂ ਇਹ ਕਲੀਅਰ ਹੋ ਗਈਆਂ ਤਾਂ ਤੁਹਾਨੂੰ ਕਾਫੀ ਜਿਹੜੀ ਹੱਦ ਤੱਕ ਜਿਹੜੇ ਆ ਪੰਜਾਬੀ ਪੜ੍ਹਨੀ ਆ ਜਾਵੇਗੀ। ਅਤੇ ਅਗਲੀ ਜਿਹੜੀ ਮੁਹਾਰਨੀ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਧੰਨਵਾਦ।